ਦੋਸਤੋ, ਅੱਜ ਇੱਕ ਸਾਥੀ ਦਾ ਸਵਾਲ ਆਇਆ ਹੈ ਕਿ ਨਿਰਮਲੇ ਕੌਣ ਹਨ, ਨਿਰਮਲੇ ਕੌਣ ਸਨ ਜਾਂ ਨਿਰਮਲੇ ਕੌਣ ਹਨ। ਕੁਝ ਲੋਕਾਂ ਨੇ ਭਾਈ ਕਾਹਨ ਸਿੰਘ ਨਾਭਾ ਦੇ ਮਹਾਨ ਕੋਸ਼ ਵਿੱਚੋਂ ਇੱਕ ਐਂਟਰੀ ਦੇਖੀ ਹੈ, ਜਿਹਦੇ 'ਚ ਲਿਖਿਆ ਗਿਆ ਕਿ ਚਾਰ ਨਿਰਮਲੇ ਸਨ ਜਿਹਨਾਂ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਬਨਾਰਸ ਵਿੱਚ ਸੰਸਕ੍ਰਿਤ ਪੜ੍ਹਨ ਵਾਸਤੇ ਭੇਜਿਆ ਸੀ। ਭਾਈ ਕਾਹਨ ਸਿੰਘ ਨਾਭਾ ਨੇ ਬਹੁਤ ਵਧੀਆ ਕੰਮ ਕੀਤਾ ਸਾਰੇ ਦਾ ਸਾਰਾ, ਇਹਦੇ 'ਚ ਕੋਈ ਸ਼ੱਕ ਦੀ ਗੱਲ ਨਹੀਂ। ਇੰਨੇ ਸਾਲ ਲਾ ਕੇ ਉਸਨੇ ਮਿਹਨਤ ਕੀਤੀ, ਉਸਨੇ ਬਹੁਤ ਵਧੀਆ ਕਿਤਾਬਾਂ ਵੀ ਲਿਖੀਆਂ ਨੇ। ਹਮੇਦੂ ਨੇ, ਗੁਰਮਤਿ ਪ੍ਰਭਾਕਰ, ਗੁਰਮਤਿ ਸੁਧਾਕਰ, ਗੁਰਦੁਮਾਰ, ਇਹ ਜਿਹੜੀਆਂ ਉਹਨਾਂ ਦੀਆਂ ਕਿਤਾਬਾਂ ਨੇ ਸਾਰੀਆਂ ਕੀਮਤੀ ਨੇ। ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਭਾਈ ਕਾਹਨ ਸਿੰਘ ਨਾਭਾ ਜਿਹੜਾ ਆਖਰੀ ਅਥਾਰਟੀ ਸੀ। ਕਿਸੇ ਕੋਲ ਵੀ ਗਲਤੀਆਂ ਹੋ ਸਕਦੀਆਂ ਨੇ। ਉਹਨਾਂ ਕੋਲ ਕੋਈ ਸੋਮਾ ਨਹੀਂ ਸੀ, ਕੋਈ ਸੁਣੀਆਂ ਸੁਣਾਈਆਂ ਗੱਲਾਂ ਸਨ। ਉਹਨਾਂ ਨੇ ਕਈ ਗੱਲਾਂ ਗਲਤ ਲਿਖੀਆਂ, ਜਿੱਦਾਂ ਵਿੱਚ ਗੁਰੂ ਹਰਰਾਏ ਸਾਹਿਬ ਦੇ ਬਾਰੇ ਚ ਲਿਖਿਆ ਵੀ ਉਹਨਾਂ ਨੂੰ ਇੱਕ ਜਿਹੜੀ ਬੱਚੀ ਮਿਲੀ ਉਹਨਾਂ ਨੂੰ ਕੂੜੇ ਤੋਂ, ਤੇ ਉਹਨਾਂ ਨੇ ਚੁੱਕ ਕੇ ਪਾਲ ਲਈ, ਆਪਣੀ ਪੁੱਤਰੀ ਬਣਾ ਲਈ। 7 ਵਿਆਹ ਸਨ ਉਹਨਾਂ ਦੇ, ਇਹ ਵੀ ਉਹਨਾਂ ਨੇ ਲਿਖਿਆ। ਸੋ ਇਹੋ ਜਿਹੀਆਂ ਗਲਤੀਆਂ ਉਹਨਾਂ ਨੇ ਕੀਤੀਆਂ ਨੇ, ਕੋਈ ਵੀ ਕਰ ਸਕਦਾ ਹੈ। ਤੇ ਸ਼ਾਇਦ ਉਹ ਜੀਂਦੇ ਰਹਿੰਦੇ ਤਾਂ ਇਹ ਗਲਤੀਆਂ ਦਰੁਸਤ ਕਰ ਜਾਂਦੇ। ਤਾਂ ਉਹਨਾਂ ਨੇ ਇਹ ਐਂਟਰੀ ਲਿਖੀ ਸੀ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਨਿਰਮਲੇ 4 ਭੇਜੇ। ਇਹਦੇ ਪਿੱਛੇ ਦੋ ਗੱਲਾਂ ਹੋ ਸਕਦੀਆਂ ਨੇ। ਨੰਬਰ 1, ਜਾਂ ਤੇ ਨਿਰਮਲਿਆਂ ਦਾ ਇਸ ਤਰ੍ਹਾਂ ਦਾ ਪ੍ਰਚਾਰ ਸੀ ਔਰ ਹੈ ਵੀ ਸੀ, ਜਿੱਦਾਂ ਉਹਨਾਂ ਨੇ ਦਸਮ ਗ੍ਰੰਥ ਬਾਰੇ ਭਾਈ ਕਾਹਨ ਸਿੰਘ ਨਾਭਾ ਨੇ ਗੱਲਾਂ ਲਿਖ ਦਿੱਤੀਆਂ ਵੀ ਆਹ ਗੁਰੂ ਸਾਹਿਬ ਦਾ ਲਿਖਿਆ ਤੇ ਉਹ ਲਿਖਿਆ, ਕਿਉਂਕਿ ਉਸ ਦੇ ਪ੍ਰਚਾਰ ਸੀਗਾ। ਤੇ ਜਦੋਂ 1914, 15, 20, 26, 27 ਤੱਕ, 26 ਤੱਕ ਜਿਹੜਾ ਮਹਾਨ ਕੋਸ਼ ਦਾ ਕੰਮ ਕਰਦੇ ਰਹੇ ਨੇ 14 ਸਾਲ, ਉਸ ਤੋਂ ਪਹਿਲਾਂ ਪਹਿਲਾਂ ਉਹਨਾਂ ਕੋਲ ਜੋ ਕੁਛ ਆ ਚੁੱਕਾ ਸੀ ਉਹ ਉਹਨਾਂ ਨੇ ਉਹਦੇ ਹਿਸਾਬ ਨਾਲ ਇਹ ਲਿਖਿਆ। ਤੋ ਇਹ ਉਹਨਾਂ ਕੋਲ ਜਿਹੜੀ ਇਹ ਨਿਰਮਲਿਆਂ ਦਾ ਆਪਣਾ ਕੀਤਾ ਪ੍ਰਚਾਰ ਹੈ ਜਿਹੜਾ ਉਹਨਾਂ ਤੱਕ ਪਹੁੰਚਿਆ ਹੋਏਗਾ। ਅਜੇ ਤੱਕ ਅਕਾਲੀ ਲਹਿਰ ਨਹੀਂ ਸੀ ਚੱਲੀ, ਅਕਾਲੀਆਂ ਨੇ, ਸੰਗਤਾਂ ਨੇ ਗੁਰਦੁਆਰੇ ਆਜ਼ਾਦ ਨਹੀਂ ਸੀ ਕਰਾਏ ਤੇ ਲੋਕਾਂ ਨੂੰ ਪਤਾ ਨਹੀਂ ਸੀ ਲੱਗਾ ਵੀ ਇਹ ਮਹੰਤ ਤੇ ਨਿਰਮਲੇ ਕੌਣ ਨੇ ਜਿਨ੍ਹਾਂ ਨੇ ਗੁਰਦੁਆਰਿਆਂ ਉੱਤੇ ਕਬਜ਼ੇ ਕੀਤੇ ਹੋਏ ਨੇ। ਉਦਾਸੀ ਤੇ ਨਿਰਮਲੇ ਸਨ ਜਿਹੜੇ ਉਸ ਵੇਲੇ ਗੁਰਦੁਆਰਿਆਂ ਦੇ ਉੱਤੇ ਕਾਬਜ਼ ਸਨ। ਦਰਬਾਰ ਸਾਹਿਬ ਤੇ ਹੋਰ ਸਾਰੇ ਦੇ ਸਾਰੇ ਗੁਰਦੁਆਰੇ ਇਹਨਾਂ ਦੇ ਕਬਜ਼ੇ ਵਿੱਚ ਸਨ। ਕੁਝ ਤਾਂ ਇਹਨਾਂ ਨੇ ਆਪਣੇ ਉਦਾਸੀ ਡੇਰੇ ਤੇ ਅਖਾੜੇ ਬਣਾ ਕੇ ਰੱਖੇ ਹੋਏ ਸਨ, ਨਿਰਮਲ ਅਖਾੜੇ ਬਣਾ ਕੇ ਰੱਖੇ ਹੋਏ ਸਨ, ਜਿਹੜੇ ਕਿ ਪੰਥ ਦੇ ਪੈਸਿਆਂ ਨਾਲ ਬਣੇ ਹੋਏ ਸਨ। ਉਹਨਾਂ ਅਖਾੜਿਆਂ ਔਰ ਡੇਰਿਆਂ ਨੂੰ ਤਾਂ ਉਹਨਾਂ ਨੇ ਕਬਜ਼ੇ 'ਚ ਰੱਖਿਆ, ਪਰ 1920-25 ਦੌਰਾਨ 5 ਸਾਲ ਅਕਾਲੀ ਲਹਿਰ ਚਲਾ ਕੇ, ਗੁਰਦੁਆਰਾ ਸੁਧਾਰ ਲਹਿਰ ਚਲਾ ਕੇ ਇਹਨਾਂ ਗੁਰਦੁਆਰਿਆਂ ਨੂੰ ਇਹਨਾਂ ਮਹੰਤਾਂ ਨਿਰਮਲਿਆਂ ਉਦਾਸੀਆਂ ਤੋਂ ਆਜ਼ਾਦ ਕਰਵਾ ਲਿਆ ਗਿਆ। ਤੋ ਜਿੱਥੋਂ ਤੱਕ ਹੈਗੀ ਗੱਲ ਇਹ ਕਹਿਣਾ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ 4 ਨਿਰਮਲੇ ਭੇਜੇ ਸਨ, ਪਹਿਲੀ ਗੱਲ ਤੇ ਸਿਧਾਂਤਕ ਤੌਰ ਤੇ ਵੀ ਦੇਖਿਆ ਜਾਵੇ ਤੇ ਇਤਿਹਾਸਕ ਤੌਰ ਤੇ ਵੀ ਦੇਖਿਆ ਜਾਵੇ ਤੇ ਇਹ ਗੱਲ ਗਲਤ ਸਾਬਤ ਹੁੰਦੀ ਹੈ। ਗਲਤ ਸਾਬਤ ਇਸ ਤਰ੍ਹਾਂ ਕੀ ਹੁੰਦੀ ਹੈ ਕਿ ਅਨੰਦਪੁਰ ਸਾਹਿਬ ਚੱਕ ਨਾਨਕੀ ਵਿੱਚ ਗੁਰੂ ਸਾਹਿਬ ਕੋਲ ਸੰਸਕ੍ਰਿਤ ਦੇ ਟੀਚਰ ਉਸ ਵੇਲੇ ਮੌਜੂਦ ਸਨ। ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਪ ਸੰਸਕ੍ਰਿਤ ਦੀ ਵਿੱਦਿਆ ਕਿਹਦੇ ਕੋਲ ਲਈ ਹੈ? ਭਾਈ ਕਿਰਪਾ ਰਾਮ ਦੱਤ ਕੋਲੋਂ। ਭਾਈ ਕਿਰਪਾ ਰਾਮ ਉਹੀ ਹੈ ਜਿਹਨੂੰ ਨਾਲ ਲੈ ਕੇ ਤੇ ਕਸ਼ਮੀਰੀ ਬ੍ਰਾਹਮਣ 16 ਜਿਹੜੇ ਨੇ 5 ਮਈ 1675 ਦੇ ਦਿਨ ਗੁਰੂ ਤੇਗ ਬਹਾਦਰ ਸਾਹਿਬ ਕੋਲ ਆਏ ਸਨ। ਤੋ ਭਾਈ ਕਿਰਪਾ ਰਾਮ ਦੱਤ ਤੇ ਉਸ ਦਾ ਪਰਿਵਾਰ, ਜਿਹੜੇ ਵੱਡੇ ਵਡੇਰੇ ਸਨ, ਇਹ ਸਾਰੇ ਉਸੇ ਪਰਿਵਾਰ ਚੋਂ ਨੇ ਜਿਹਦੇ ਚੋਂ ਗੁਰੂ ਨਾਨਕ ਸਾਹਿਬ ਜੀ ਨੂੰ ਬ੍ਰਹਮਦਾਸ ਨੂੰ ਮਿਲੇ ਸਨ, ਨਰਾਇਣ ਦਾਸ, ਬ੍ਰਹਮਦਾਸ, ਕਿਰਪਾ ਰਾਮ ਤੇ ਉਹਦਾ ਪਿਤਾ ਅੜੂ ਰਾਮ, ਇਹ ਸਾਰੇ ਜਿਹੜੇ ਸੰਸਕ੍ਰਿਤ ਦੇ ਵਿਦਵਾਨ ਸਨ, ਮੱਟਨ ਦੇ ਕਸ਼ਮੀਰ ਦੇ ਰਹਿਣ ਵਾਲੇ ਸਨ। ਸੋ ਗੁਰੂ ਸਾਹਿਬ ਨੇ ਆਪ ਤਾਂ ਸੰਸਕ੍ਰਿਤ ਉਹਦੇ ਕੋਲ ਸਿੱਖੀ ਤੇ ਹੋਰ ਵੀ ਲੋਕ ਸਨ ਜਿਹੜੇ ਸੰਸਕ੍ਰਿਤ ਦੇ ਉੱਥੇ ਵਿਦਵਾਨ ਸਨ। ਨਾਲੇ ਕਹਿੰਦੇ 52 ਕਵੀ ਬੈਠੇ ਸਨ, ਉਹ 'ਚੋਂ ਕਈ ਸੰਸਕ੍ਰਿਤ ਦੇ ਸਨ। ਤੇ ਗੁਰੂ ਸਾਹਿਬ ਨੂੰ ਕੀ ਜ਼ਰੂਰਤ ਪਈ ਵੀ ਕਾਸ਼ੀ ਵਿੱਚ ਸੰਸਕ੍ਰਿਤ ਭੇਜਣ ਵਾਸਤੇ ਚਾਰ ਜਣਿਆਂ ਨੂੰ ਭੇਜਣ? ਸੰਸਕ੍ਰਿਤ ਕੋਈ ਐਡੀ ਗੱਲ ਤਾਂ ਹੈ ਨਹੀਂ ਜਿਹਦੇ ਵਾਸਤੇ ਤੁਹਾਨੂੰ ਜਿਹੜਾ ਹੈ ਉੱਥੇ ਕਾਸ਼ੀ ਜਾਣਾ ਪਵੇ। ਗੁਰੂ ਨਾਨਕ ਸਾਹਿਬ ਨੇ ਤਾਂ ਸੰਸਕ੍ਰਿਤ ਜਿਹੜੀ ਆਪਣੇ ਪਿੰਡ ਰਾਏ ਭੋਏ ਦੀ ਤਲਵੰਡੀ ਚੋਂ ਸਿੱਖ ਲਈ ਸੀ। ਇਹਦਾ ਮਤਲਬ ਸਾਫ਼ ਇਹ ਹੈ ਕਿ ਉਸ ਵੇਲੇ ਸੰਸਕ੍ਰਿਤ ਦੇ ਵਿਦਵਾਨ ਪੰਜਾਬ ਵਿੱਚ ਹਰ ਥਾਂ ਤੇ ਬੈਠੇ ਸਨ, ਹਰ ਪਾਸੇ ਹੀ ਹੁੰਦੇ ਹਨ ਹਰ ਜ਼ੁਬਾਨ ਦੇ ਵਿਦਵਾਨ, ਤੇ ਪੰਜਾਬ ਵਿੱਚ ਤਾਂ ਸੰਸਕ੍ਰਿਤ ਦੇ ਵਿਦਵਾਨ ਥਾਂ ਥਾਂ ਤੇ ਮਿਲਦੇ ਹਨ, ਕਿਉਂਕਿ ਹਿੰਦੂਆਂ ਦੇ ਮੰਦਿਰ ਜਿਹੜੇ ਨੇ ਕਈ ਥਾਵਾਂ ਤੇ ਉੱਥੇ ਮੌਜੂਦ ਸਨ। ਹਿੰਦੂਆਂ ਦੇ ਜਾਂ ਵੈਸ਼ਨੋਆਂ ਦੇ, ਸ਼ੈਵ ਦੇ, ਸੂਰਜ ਦੇਵਤੇ ਦੇ, ਇਹਨਾਂ ਦੇ ਮੰਦਿਰ ਉੱਥੇ ਸਾਰੇ ਪਾਸੇ ਮੌਜੂਦ ਸਨ। ਕਸ਼ਮੀਰ 'ਚ ਤਾਂ ਇਹਨਾਂ ਦਾ ਬਹੁਤ ਜ਼ਿਆਦਾ ਲੰਬਾ ਚੌੜਾ ਪਸਾਰਾ ਰਿਹਾ ਹੈ ਤੇ ਇਹ ਕਸ਼ਮੀਰੀ ਬ੍ਰਾਹਮਣ ਸਾਰੇ ਦੇ ਸਾਰੇ ਜਿਹੜੇ ਸਨ ਇਹ ਸੰਸਕ੍ਰਿਤ ਦੀ ਵਿੱਦਿਆ ਬਨਾਰਸ ਦੇ ਲੋਕਾਂ ਨਾਲੋਂ ਜ਼ਿਆਦਾ ਜਾਣਦੇ ਸਨ, ਕਿਉਂਕਿ ਅਸਲੀ ਬ੍ਰਾਹਮਣ ਜਿਹੜੇ ਸਨ ਉਹ ਕਸ਼ਮੀਰ 'ਚ ਬੈਠੇ ਸਨ। ਸੋ ਇਹ ਕਹਿਣਾ ਵੀ ਗੁਰੂ ਸਾਹਿਬ ਨੇ ਭੇਜਿਆ, ਇਹ ਬਿਲਕੁਲ ਗਲਤ ਗੱਲ ਹੈ। ਗੁਰੂ ਸਾਹਿਬ ਨੂੰ ਸੰਸਕ੍ਰਿਤ ਭੇਜਣ ਵਾਸਤੇ, ਪੜ੍ਹਾਉਣ ਵਾਸਤੇ ਉੱਥੇ ਭੇਜਣ ਦੀ ਜ਼ਰੂਰਤ ਨਹੀਂ ਸੀ। ਫਿਰ ਦੂਸਰੀ ਗੱਲ ਹੈ, ਗੁਰੂ ਸਾਹਿਬ ਨੇ ਕਿਉਂ ਭੇਜਿਆ? ਇਹ ਜਿਹੜੀ ਇਹ ਦਲੀਲ ਦਿੰਦੇ ਹਨ ਕਿ ਸੰਸਕ੍ਰਿਤ ਸਿੱਖੇ, ਉੱਥੋਂ ਦੀਆਂ ਜਿਹੜੀਆਂ ਉੱਥੇ ਹਿੰਦੂ ਧਰਮ ਦੀਆਂ ਕਿਤਾਬਾਂ ਨੇ ਉਹ ਸੰਸਕ੍ਰਿਤ 'ਚ ਨੇ, ਉਹਨਾਂ ਨੂੰ ਪੜ੍ਹ ਕੇ ਤੇ ਗਿਆਨ ਲੈ ਕੇ ਆਉਣ। ਕੀ ਸਿੱਖ ਧਰਮ ਜਿਹੜਾ ਹੈ ਹਿੰਦੂ ਧਰਮ ਦੀਆਂ ਟਰਾਂਸਲੇਸ਼ਨ ਜਿਹੜੀਆਂ ਨੇ, ਉਹਦੇ ਤਰਜਮੇ ਨੇ, ਉਹਨਾਂ ਦਾ ਪ੍ਰਚਾਰ ਕਰਨ ਵਾਸਤੇ ਹੈ? ਕੀ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਪਹਿਲੇ 9 ਗੁਰੂ ਸਨ ਜੋ ਕੁਝ ਦੇ ਗਏ, ਉਸ ਤੋਂ ਅੱਗੇ ਵੀ ਹੋਰ ਕੁਝ ਚਾਹੀਦਾ ਸੀਗਾ? ਗੁਰੂ ਨਾਨਕ ਸਾਹਿਬ ਇਹ ਸਾਰਾ ਕੁਝ ਪੜ੍ਹ ਚੁੱਕੇ ਸਨ ਔਰ ਉਹਨਾਂ ਨੇ ਆਪਣੀ ਬਾਣੀ ਵਿੱਚ ਇਕੱਲੀ ਇਕੱਲੀ ਚੀਜ਼ ਜਿਹੜੀ ਹੈ ਇਹ ਦੱਸੀ ਸੀ ਔਰ ਮਿਥਾਸ ਨੂੰ ਥਾਂ ਥਾਂ ਤੇ ਉਹਨਾਂ ਰੱਦ ਕੀਤਾ ਸੀ। ਕੀ ਗੁਰੂ ਸਾਹਿਬ ਨੇ ਹੁਣ ਦੁਬਾਰਾ ਮਿਥਾਸ ਕ੍ਰੀਏਟ ਕਰਨਾ ਸੀਗਾ? ਲੋਕ ਆਪਣੇ ਲੋਕਾਂ ਨੂੰ ਮਿਥਾਸ ਪੜ੍ਹਾਉਣਾ ਸੀਗਾ? ਰਮਾਇਣ ਤੇ ਮਹਾਭਾਰਤ ਤੇ 24 ਅਵਤਾਰ ਦੀਆਂ ਕਹਾਣੀਆਂ ਸੁਣਾਉਣੀਆਂ ਸਨ? ਕਦ ਨਹੀਂ ਸੁਣਾਉਣੀਆਂ ਸਨ? ਕੀ ਇਹਨਾਂ ਵਿੱਚੋਂ ਕੋਈ ਐਸੀ ਸਿੱਖਿਆ ਮਿਲਦੀ ਹੈ ਜਿਹੜੀ ਗੁਰੂ ਨਾਨਕ ਸਾਹਿਬ ਦੀ ਸਿੱਖਿਆ ਤੋਂ ਉੱਪਰ ਹੈ? ਕੋਈ ਐਸੀ ਸਿੱਖਿਆ ਇਹਨੇ ਚਾਹੇ ਜਿਹੜੀ ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਹੈ? ਕਿ ਗੁਰੂ ਗ੍ਰੰਥ ਸਾਹਿਬ ਤੋਂ ਵੱਧ ਸਿੱਖਿਆ, ਉੱਪਰ ਦੀ ਸਿੱਖਿਆ ਦੇਣ ਦੀ ਜ਼ਰੂਰਤ ਸੀ? ਮਿਥਾਸ ਉਦੋਂ ਸਿਖਾਇਆ ਜਾਂਦਾ ਹੈ ਜਦੋਂ ਤੁਹਾਡੇ ਕੋਲ ਆਪਣਾ ਫਲਸਫਾ ਨਾ ਹੋਵੇ। ਤੇ ਗੁਰੂ ਨਾਨਕ ਦਾ ਫਲਸਫਾ ਅੱਜ ਵੀ ਤੁਸੀਂ ਦੇਖੋ ਦੁਨੀਆ ਵਿੱਚ ਕੋਈ ਫਲਸਫਾ ਇਹਦੇ ਬਰਾਬਰ ਦਾ ਜਾਂ ਇਹਦੇ ਨੇੜੇ ਤੇੜੇ ਦਾ ਨਹੀਂ ਹੈ। ਵੈਸੇ ਤਾਂ ਹਰ ਕੋਈ ਆਦਮੀ ਆਪਣੇ ਧਰਮ ਨੂੰ ਸਭ ਤੋਂ ਉੱਚਾ ਕਹਿੰਦਾ ਹੈ, ਆਪਣੀ ਧਰਮ ਫਿਲਾਸਫੀ ਨੂੰ ਸਭ ਤੋਂ ਵਧੀਆ ਕਹਿੰਦਾ ਹੈ, ਪਰ ਇਸ ਗੱਲ ਨੂੰ ਗੈਰ ਸਿੱਖ ਵਿਦਵਾਨ ਵੀ ਮੰਨਦੇ ਨੇ ਵੀ ਗੁਰੂ ਨਾਨਕ ਸਾਹਿਬ ਨੇ ਜੋ ਧਰਮ ਦੀਆਂ, ਫਿਲਾਸਫੀ ਦੀਆਂ, ਜੀਵਨ ਦੀਆਂ ਗੱਲਾਂ ਰੱਬ ਦੀਆਂ ਕਹੀਆਂ ਨੇ, ਨਰਕ ਸਵਰਗ ਦੀਆਂ ਗੱਲਾਂ ਕੀਤੀਆਂ ਨੇ, ਜੋ ਮੁਕਤੀ ਦੀਆਂ ਗੱਲਾਂ ਕੀਤੀਆਂ ਨੇ, ਉਸ ਤੋਂ ਅਗਲੇਰੀ ਗੱਲ ਕੋਈ ਨਹੀਂ ਹੈ। ਉਸ ਤੋਂ ਵਧੀਆ ਕੋਈ ਵੀ ਅੱਜ ਤੱਕ ਨਾ ਦੇ ਸਕਿਆ ਤੇ ਨਾ ਦੇ ਸਕੇਗਾ ਸ਼ਾਇਦ। ਸੋ ਇਹ ਕਹਿਣਾ ਕਿ ਗੁਰੂ ਸਾਹਿਬ ਨੇ ਜਿਹੜੀਆਂ ਇਸ ਕੰਮ ਲਈ ਉਹਨਾਂ ਨੂੰ ਭੇਜਿਆ ਸੀ ਵੀ ਜਾ ਕੇ ਟਰਾਂਸਲੇਸ਼ਨਾਂ ਸਿੱਖ ਕੇ ਆਓ ਸੰਸਕ੍ਰਿਤ ਦੀਆਂ, ਬਿਲਕੁਲ ਗਲਤ ਹੈ। ਗੁਰੂ ਸਾਹਿਬ ਕਿਸੇ ਫਿਰ ਇੱਕ ਹੋਰ ਗੱਲ, ਮੈਂ ਇੱਥੇ ਇਹ ਵੀ ਵਾਜ਼ਿਆ ਕਰ ਦੇਣੀ ਚਾਹਾਂਗਾ ਕਿ ਗੁਰੂ ਸਾਹਿਬ ਨੂੰ ਕਿਹਾ ਜਾਂਦਾ ਵੀ ਉਹਨਾਂ ਨੇ ਦਸਮ ਗ੍ਰੰਥ ਜਿਹੜਾ ਲਿਖਿਆ ਤੇ ਉਹ ਸਾਰੀਆਂ ਸੰਸਕ੍ਰਿਤ ਦੀਆਂ ਕਿਤਾਬਾਂ ਦੀਆਂ ਟਰਾਂਸਲੇਸ਼ਨ ਨੇ, ਔਰ ਨਾਮਾ ਧੋਮਾ ਜਿਹੜਾ ਉਹ ਵੀ ਇਹ ਗੱਲ ਮੰਨ ਚੁੱਕਾ ਤੇ ਸਾਰੇ ਮੰਨਦੇ ਨੇ ਬਈ ਇਹ। ਫਿਰ ਉਹਦੇ ਤੁਸੀਂ ਜੇਕਰ ਬਚਿੱਤਰ ਨਾਟਕ, ਅਸਲ ਨਾਲ ਇਹਦਾ ਬਚਿੱਤਰ ਨਾਟਕ ਹੀ ਹੈ, ਇਹਦੀ ਅੰਦਰੂਨੀ ਗਵਾਹੀ ਦੇਖੋ, ਥਾਂ ਥਾਂ ਲਿਖਿਆ ਮਾਰਕੰਡੇ ਪੁਰਾਣ ਇਤੀ ਮਾਰਕੰਡੇ ਪੁਰਾਣ, ਇਹ ਉਹਨਾਂ ਦੀਆਂ ਸਾਰੀਆਂ ਟਰਾਂਸਲੇਸ਼ਨ ਮੰਨੀਆਂ ਹੋਈਆਂ ਨੇ। ਤੋ ਇਹ ਸਾਰੀਆਂ ਦੇ ਸਾਰੇ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਟਰਾਂਸਲੇਟਰ ਸਨ, ਕਿ ਉਹਨਾਂ ਨੇ ਟਰਾਂਸਲੇਸ਼ਨਾਂ ਦਾ ਪ੍ਰਚਾਰ ਕਰਨਾ ਸੀ, ਕਿ ਸਿੱਖੀ ਦੀਆਂ ਜਿਹੜੀਆਂ ਗੁਰੂ ਨਾਨਕ ਸਾਹਿਬ ਤੋਂ ਗੁਰੂ ਤੇਗ ਬਹਾਦਰ ਸਾਹਿਬ ਤੱਕ ਜਿਹੜੀ ਪੰਜਾਂ ਗੁਰੂਆਂ ਦੀ, ਛੇਆਂ ਗੁਰੂਆਂ ਦੀ ਬਾਣੀ ਸੀ, ਕਿ ਉਹ ਛੇਆਂ ਗੁਰੂਆਂ ਦੀ ਬਾਣੀ ਜਿਹੜੀ ਹੈ ਉਹ ਕਾਫੀ ਨਹੀਂ ਸੀ, ਉਹਦੇ 'ਚ ਸਾਰਾ ਜਿਹੜਾ ਮਿਥਾਸ ਜਿਹੜਾ ਰੱਦ ਕੀਤਾ ਹੋਇਆ ਸੀਗਾ। ਸੋ ਇਹ ਸਾਰੀਆਂ ਗੱਲਾਂ ਨੂੰ ਜੇ ਆਪਾਂ ਸਾਹਮਣੇ ਰੱਖੀਏ ਤਾਂ ਇਹ ਸਾਬਤ ਹੋ ਜਾਂਦਾ ਹੈ ਵੀ ਨਿਰਮਲਿਆਂ ਨੂੰ ਜਿਹੜਾ ਕਿਸੇ ਗੁਰੂ ਨੇ ਐਸੇ ਚਾਰ ਸਿੱਖ ਨਹੀਂ ਭੇਜੇ ਸਨ ਬਨਾਰਸ ਜਿਹੜੇ ਆਪਣੇ ਨੂੰ ਨਿਰਮਲੇ ਕਹਿਣ। ਨਿਰਮਲੇ ਹੈਨ ਕੌਣ, ਇਹ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹਾਂਗਾ ਗੱਲ। ਨਿਰਮਲੇ ਉਹ ਨੇ ਜਿਹੜੇ ਜਦੋਂ ਸਿੱਖਾਂ ਦਾ ਰਾਜ ਕਾਇਮ ਹੋ ਗਿਆ 1765 ਵਿੱਚ ਤੇ ਅੰਮ੍ਰਿਤਸਰ ਵਿੱਚ 1770 ਤੋਂ ਬਾਅਦ ਕੋਈ ਹਮਲਾਵਰ ਨਹੀਂ ਆਇਆ, ਤੇ ਉੱਥੇ ਇੱਕ ਸੂਰਤ ਸਿੰਘ ਨਾਂ ਦਾ ਬੰਦਾ ਜਿਹੜਾ ਇਹ ਜ਼ਰੂਰ ਬਨਾਰਸ ਤੋਂ ਆਇਆ ਸੀਗਾ। ਇਹ ਕਾਸ਼ੀ ਔਰ ਹਰਿਦੁਆਰ ਚੋਂ ਪੜ੍ਹਾਈ ਕਰਕੇ ਆਇਆ ਸੀਗਾ ਹਿੰਦੂ ਗ੍ਰੰਥਾਂ ਦੀ। ਤੋਂ ਇਹਨੇ ਆ ਕੇ ਕੇਸ ਰੱਖੇ ਹੋਏ ਸੀਗੇ, ਤੋਂ ਇਸ ਕਰਕੇ ਇਹਨੇ ਆ ਕੇ ਵੀ ਦੇਖਿਆ ਵੀ ਅਸਲੇ ਸਿੱਖਾਂ ਕੋਲ ਕੋਈ ਪ੍ਰਚਾਰਕ, ਪੁਜਾਰੀ, ਗ੍ਰੰਥੀ ਨਹੀਂ ਹੈ। ਉਹਨੇ ਇਹ ਆ ਕੇ ਪ੍ਰਚਾਰ ਕਰਨਾ ਸ਼ੁਰੂ ਕੀਤਾ, ਦਰਬਾਰ ਸਾਹਿਬ 'ਚ ਕਥਾ ਕਰਨੀ ਸ਼ੁਰੂ ਕਰਤੀ, ਪਾਠ ਕਰਨਾ ਸ਼ੁਰੂ ਕਰਤਾ, ਔਰ ਨਤੀਜਾ ਇਹ ਨਿਕਲਿਆ ਵੀ ਉਸ ਨੂੰ ਲੋਕਾਂ ਨੇ ਇੱਕ ਜਿਹੜਾ ਧਰਮ ਦਾ ਜਿਹੜਾ ਪ੍ਰਚਾਰਕ ਮੰਨ ਲਿਆ, ਸਿੱਖ ਧਰਮ ਦਾ ਪ੍ਰਚਾਰਕ ਮੰਨ ਲਿਆ। ਉਹਦਾ ਪੁੱਤਰ ਗਿਆਨੀ ਸੰਤ ਸਿੰਘ ਹੈ। ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ ਤਾਂ ਉਹਨੇ ਗਿਆਨੀ ਸੰਤ ਸਿੰਘ ਨੂੰ ਉਸ ਤੋਂ ਬਾਅਦ ਜਿਹੜਾ ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਬਣਾਤਾ। ਫਿਰ ਉਹਦਾ ਪੁੱਤਰ ਜਿਹੜਾ ਗੁਰਮੁਖ ਸਿੰਘ ਨੂੰ ਅਕਾਲ ਤਖਤ ਵਾਲੀ ਅਕਾਲ ਬੁੰਗੇ ਦੀ ਇਮਾਰਤ ਦਾ ਬਣਾਤਾ। ਫਿਰ ਸੰਤ ਸਿੰਘ ਦਾ ਇੱਕ ਹੋਰ ਚੇਲਾ ਦਰਬਾਰਾ ਸਿੰਘ ਇੱਧਰ ਦਰਬਾਰ ਸਾਹਿਬ ਦਾ ਗ੍ਰੰਥੀ ਉਹਦੀ ਮੌਤ ਤੋਂ ਬਾਅਦ ਬਣਾਤਾ। ਸੋ ਇਹ ਸਾਰੇ ਨਿਰਮਲੇ ਜਿਹੜੇ ਸਨ ਦਰਬਾਰ ਸਾਹਿਬ ਦੇ ਉੱਤੇ ਕਾਬਜ਼ ਰਹੇ। ਗੁਰਮੁਖ ਸਿੰਘ ਨੂੰ ਤਾਂ ਸਿੱਖ ਰਾਜ ਵਿੱਚ ਹੀ ਕਤਲ ਕਰ ਦਿੱਤਾ ਗਿਆ ਸੀਗਾ। ਉਹਦਾ ਪੁੱਤਰ ਪ੍ਰਦੁਮਨ ਸਿੰਘ ਸੀ, ਅੰਗਰੇਜ਼ਾਂ ਦਾ ਏਜੰਟ ਰਿਹਾ। ਔਰ ਇਹ ਸਾਰੇ ਦੇ ਸਾਰੇ ਜਿਹੜੇ ਨੇ ਨਿਰਮਲੇ ਉਹਨਾਂ ਦੇ ਏਜੰਟ ਅੰਗਰੇਜ਼ਾਂ ਦੇ ਜਾਂ ਰਣਜੀਤ ਸਿੰਘ ਦੇ ਤੇ ਜਾਂ ਹੋਰ ਜਿਹੜੇ ਜਿੱਥੇ ਜਿਹੜਾ ਵੀ ਹਾਕਮ ਆਉਂਦਾ ਰਿਹਾ ਉਹਦੇ ਇਹ ਗੁਲਾਮ ਰਹੇ ਨੇ, ਉਹਨਾਂ ਦੀ ਜੀ ਹਜ਼ੂਰੀ ਕਰਦੇ ਰਹੇ ਨੇ ਤਾਂ ਜੋ ਇਹਨਾਂ ਨੂੰ ਤਾਕਤ ਤੇ ਪੈਸਾ ਜਿਹੜਾ ਉਹ ਮਿਲਦਾ ਰਹੇ। ਇਹ ਬ੍ਰਾਹਮਣ ਨਿਰਮਲੇ ਬ੍ਰਾਹਮਣ ਇਸ ਤਰ੍ਹਾਂ ਸਨ ਕਿ ਸੰਤ ਸਿੰਘ ਗਿਆਨੀ ਦੇ ਘਰ ਦੇ ਮੂਹਰੇ ਗਣੇਸ਼ ਦਾ ਬੁੱਤ ਲੱਗਾ ਸੀ, ਯਾਨੀ ਕਿ ਗਣੇਸ਼ ਦੇ ਪੂਜਾ ਕਰਦੇ ਸਨ। ਇਹ ਇਹਨਾਂ ਦੀ ਬ੍ਰਾਹਮਣੀ ਸੋਚ ਸੀ। ਦਰਬਾਰ ਸਾਹਿਬ 'ਚ ਜਿੰਨੀਆਂ ਬ੍ਰਾਹਮਣੀ ਰਵਾਇਤਾਂ ਨੇ ਉਹ ਸੂਰਤ ਸਿੰਘ ਤੇ ਖਾਸ ਕਰਕੇ ਗਿਆਨੀ ਸੰਤ ਸਿੰਘ ਦੀਆਂ ਕਾਇਮ ਕੀਤੀਆਂ ਹੋਈਆਂ ਹਨ। ਤੇ ਉਹ ਜਿਹੜਾ ਅੱਜ ਵੀ ਤੁਹਾਨੂੰ ਨਜ਼ਰ ਆਉਂਦਾ, ਉੱਥੇ ਕਿਤੇ ਜੋਤ ਜਗਣ ਡਈ ਹੈ, ਕਿਤੇ ਮੱਥੇ ਟੇਕਣ ਡਿਆ, ਕਿਤੇ ਦੁੱਖ ਨਿਵਾਰਨ ਬੇਰੀ ਹੈ, ਕਿਤੇ ਦੁੱਖ ਭੰਜਨੀ ਬੇਰੀ ਹੈ, ਕਿਤੇ ਹਰ ਕੀ ਪੌੜੀ। ਇਹ ਸਾਰੇ ਨਾਂ ਜਿਹੜੇ ਨੇ ਬ੍ਰਾਹਮਣਾਂ ਦੇ, ਹਰਿਦੁਆਰ ਦੇ, ਕਾਸ਼ੀ ਦੇ, ਜਿਹੜੇ ਇਹ ਇਹਨਾਂ ਨਿਰਮਲਿਆਂ ਨੇ ਰੱਖੇ ਹੋਏ ਸਨ। ਔਰ ਇਹਨਾਂ ਨਿਰਮਲਿਆਂ ਦਾ 1920 ਤੱਕ ਕਬਜ਼ਾ ਰਿਹਾ, ਜਿਹਦੇ ਤੋਂ ਸਿੱਖਾਂ ਨੇ ਜਿਹੜਾ ਇਸ ਗੁਰਦੁਆਰੇ ਨੂੰ ਆਜ਼ਾਦ ਕਰਾਇਆ।
ਤੋ ਇਹ ਮਹੰਤ ਤੇ ਮਸੰਦ ਜਿਹੜੇ ਸਨ, ਇਹ ਉਹੀ ਨਿਰਮਲੇ ਸਨ। ਸੋ ਉਹਨਾਂ ਨਿਰਮਲਿਆਂ ਵਿੱਚੋਂ ਹੀ ਜਿਹੜੀ ਹੈ ਇਹ ਆਪਣੀ ਸੂਰਤ ਸਿੰਘ ਤੇ ਸੰਤ ਸਿੰਘ ਤੇ ਦਰਬਾਰਾ ਸਿੰਘ ਤੇ ਪ੍ਰਦੁਮਨ ਸਿੰਘ ਤੇ ਇਹ ਜਿਹੜੇ ਸਾਰੇ ਆਪਣੇ ਆਪ ਨੂੰ ਗੁਰਬਚਨ ਸਿੰਘ, ਸੁੰਦਰ ਸਿੰਘ, ਗੁਰਬਚਨ ਸਿੰਘ, ਕਰਤਾਰ ਸਿੰਘ, ਜਰਨੈਲ ਸਿੰਘ, ਠਾਕਰ ਸਿੰਘ ਤੇ ਹਰਨਾਮ ਧੂਮਾ ਜਿਹੜਾ ਇਹ ਆਪਣੇ ਆਪ ਨੂੰ ਉਹਨਾਂ ਦੇ ਵਾਰਿਸ ਕਹਿੰਦੇ ਹਨ। ਤੇ ਇਹਦਾ ਮਤਲਬ ਸਾਫ਼ ਹੋ ਗਿਆ ਵੀ ਚੌਕ ਮਹਿਤਾ ਡੇਰਾ ਕੋਈ ਦਮਦਮੀ ਟਕਸਾਲ ਨਹੀਂ, ਜਿਹਨੂੰ 1977 ਚ ਕਰਤਾਰ ਸਿੰਘ ਉਹਨਾਂ ਨੇ ਦਮਦਮੀ ਟਕਸਾਲ ਡਿਕਲੇਅਰ ਕਰ ਦਿੱਤਾ ਸੀਗਾ। ਇਹ ਅਸਲ 'ਚ ਉਹ ਨਿਰਮਲੇ ਹਨ, ਉਹੀ ਹਨ ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਨਾਜਾਇਜ਼ ਕਬਜ਼ਾ ਕੀਤਾ ਸੀ ਤੇ ਬ੍ਰਾਹਮਣੀ ਰਿਵਾਇਤਾਂ ਲਿਆਂਦੀਆਂ ਸਨ ਤੇ ਉਹਨਾਂ ਨੂੰ 1920-25 ਸਿੱਖਾਂ ਨੇ ਆਜ਼ਾਦ ਕਰਵਾਇਆ। ਤੇ ਹੁਣ ਜਦੋਂ ਦਾ ਪ੍ਰਕਾਸ਼ ਸਿੰਘ ਬਾਦਲ ਦੀ ਹਕੂਮਤ ਆਈ ਹੈ, ਪ੍ਰਕਾਸ਼ ਸਿੰਘ ਬਾਦਲ ਨੇ ਇਹਨਾਂ ਨਿਰਮਲਿਆਂ ਦੀ ਤਾਕਤ ਫਿਰ ਕਾਇਮ ਕਰ ਦਿੱਤੀ ਹੈ। ਪਹਿਲਾਂ ਤਾਂ 1984 ਵਿੱਚ ਜਿਹੜਾ ਦਰਬਾਰ ਸਾਹਿਬ ਦੇ ਹਮਲੇ ਤੋਂ ਬਾਅਦ 1986 ਜਦੋਂ ਇਹਨਾਂ ਨੇ ਆ ਕੇ ਅਖੌਤੀ ਸਰਬੱਤ ਖਾਲਸਾ ਕੀਤਾ ਤੇ ਉਹਦੇ ਦਰਬਾਰ ਸਾਹਿਬ ਦੇ ਗ੍ਰੰਥੀ ਆਪਣੇ ਲਾ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਪ੍ਰਕਾਸ਼ ਸਿੰਘ ਬਾਦਲ ਦੇ ਆਉਣ ਤੋਂ ਬਾਅਦ ਇਹ ਸਾਰੇ ਦਾ ਸਾਰਾ ਜਿਹੜਾ ਹੈ ਨਿਰਮਲੇ ਹੀ ਗ੍ਰੰਥੀ ਲੱਗੇ ਹੋਏ ਹਨ ਔਰ ਇਹਨਾਂ ਵਿੱਚੋਂ ਜਿਹੜਾ ਸਿੱਖੀ ਦਾ ਐਲੀਮੈਂਟ ਦਰਬਾਰ ਸਾਹਿਬ ਵਿੱਚ ਕੀਰਤਨ ਦੇ ਵਿੱਚ ਜਿਹੜਾ ਅਖੌਤੀ ਦਸਮ ਵਿੱਚੋਂ ਜਿਹੜੀਆਂ ਚੀਜ਼ਾਂ ਲਿਆਂਦੀਆਂ ਗਈਆਂ, ਇਹ ਸਭ ਨਿਰਮਲਿਆਂ ਨੇ ਲਿਆਂਦੀਆਂ ਨੇ। ਅੱਜ ਕੋਈ ਵੀ ਨਿਰਮਲੇ ਤੋਂ ਬਿਨਾਂ ਜਿਹੜਾ ਦਰਬਾਰ ਸਾਹਿਬ ਦੇ ਵਿੱਚ ਗ੍ਰੰਥੀ ਨਹੀਂ ਲੱਗ ਸਕਦਾ, ਕਿਉਂਕਿ ਇਹਨਾਂ ਦਾ ਕਬਜ਼ਾ ਹੈ। ਸੋ ਇਹ ਨਿਰਮਲੇ ਉਹ ਨਹੀਂ ਹਨ ਜਿਹੜੇ ਗੁਰੂ ਸਾਹਿਬ ਨੇ ਕਿਤੇ ਭੇਜੇ ਸੀ। ਗੁਰੂ ਸਾਹਿਬ ਨੇ ਕੋਈ ਨਿਰਮਲਾ ਨਹੀਂ ਭੇਜਿਆ, ਕੋਈ ਕਿਸੇ ਨੂੰ ਬਨਾਰਸ ਨਹੀਂ ਭੇਜਿਆ। ਇਹ ਸਾਰੇ ਉਹੀ ਨੇ ਜਿਨ੍ਹਾਂ ਨੇ ਸਿੱਖੀ ਦੇ ਨਾਂ ਤੇ ਨਿਰਮਲ ਮਤ, ਬ੍ਰਾਹਮਣ ਨਿਰਮਲ ਮਤ, ਨਿਰੋਲ ਬ੍ਰਾਹਮਣ ਮਤ ਦਾ ਪ੍ਰਚਾਰ ਕੀਤਾ ਹੈ ਔਰ ਉਹੀ ਅੱਜ ਦਰਬਾਰ ਸਾਹਿਬ ਤੇ ਕਾਬਜ਼ ਨੇ। ਸੋ ਇਹ ਕੋਈ ਟਕਸਾਲ ਨਹੀਂ, ਇਹ ਨਿਰਮਲੇ ਇੱਕ ਧੋਖਾ ਹੈ ਸਿੱਖੀ ਦੇ ਨਾਲ ਕੀਤਾ ਗਿਆ, ਜਿਹੜਾ ਸਿੱਖੀ ਨੂੰ ਸਿਉਂਕ ਬਣ ਕੇ ਖਾ ਰਿਹਾ ਹੈ। ਸਿੱਖਾਂ ਨੂੰ ਇਹਨਾਂ ਤੋਂ ਬਚਣ ਦੀ ਜ਼ਰੂਰਤ ਹੈ। ਸ਼ੁਕਰੀਆ।